ਸਰ, ਕੀ ਕਹਿਣਾ ਚਾਹੁੰਦੇ, ਸਿਟੀ ਪੁਲਿਸ ਵੱਲੋਂ ਜਿਹੜੀ ਇਹ ਅਫੀਮ ਦੀ ਰਿਕਵਰੀ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ, ਕਿੰਨੇ ਲੋਕਾਂ ਨੂੰ ਜਿਹੜਾ ਕਿੰਨੀ ਕੁਆਂਟੀਟੀ ਬਰਾਮਦ ਕੀਤੀ ਗਈ?
ਇਹ 'ਚ ਕੱਲ੍ਹ ਥਾਣਾ ਸਿਟੀ ਮਲੋਟ ਵੱਲੋਂ ਆਪਦਾ ਗਸ਼ਤ ਕੀਤੀ ਜਾ ਰਹੀ ਸੀ, ਤਾਂ ਉਸੇ ਦੌਰਾਨ ਇਹਨਾਂ ਕੋਲੇ ਇੱਧਰ ਥਾਣਾ ਸਿਟੀ ਦੇ ਏਰੀਆ ਵਿੱਚ ਰਥੜੀਆਂ ਪਿੰਡ ਪੈ ਜਾਂਦਾ, ਉਧਰ ਨੂੰ ਇਹ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੇ ਦੇਖਿਆ ਇੱਕ ਯੂਪੀ ਨੰਬਰ ਦੀ ਕਾਲੇ ਰੰਗ ਦੀ ਸਕਾਰਪੀਓ ਖੜ੍ਹੀ ਆ, ਉਹਦੇ ਵਿੱਚ ਦੋ ਲੜਕੇ ਬੈਠੇ ਸੀਗੇ। ਉਹ ਜਾ ਕੇ ਆਪਦਾ ਕੋਈ ਲਿਫਾਫੇ 'ਚ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਚੈੱਕ ਕੀਤਾ ਉਹਨਾਂ ਨੂੰ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਦੀ ਬਰਾਮਦਗੀ ਹੋਈ।
ਕੋਈ ਪਹਿਲਾਂ ਵੀ ਕਿੱਥੇ ਇਹਨਾਂ ਨੇ ਜਾ ਕੇ ਵੇਚਣੀ ਸੀ? ਕੋਈ ਐਸੀ ਪੁੱਛ ਸਾਹਮਣੇ ਮਾਮਲਾ ਆਇਆ ਜਾਂ ਕੋਈ ਪਹਿਲਾਂ ਵੀ ਕੋਈ ਤਸਕਰੀ ਕਰਦੇ ਸੀ?
ਉਹ ਇਹ ਜਿਹੜਾ ਹੈਗਾ ਯੂਪੀ ਤੋਂ, ਇਹ ਇੱਕ ਇਹਨਾਂ ਤੋਂ ਦੋਸ਼ੀਆਂ ਚੋਂ ਇੱਕ ਸ਼ਖਸ ਯੂਪੀ ਤੋਂ ਆਇਆ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਜੋ ਅਸੀਂ ਅੱਜ ਇਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਿਲਿਆ ਸੀ, ਇਹਨਾਂ ਤੋਂ ਫਰਦਰ ਪੁੱਛਗਿੱਛ ਕਰਕੇ ਇਹਨਾਂ ਦਾ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ। ਅੱਗੇ ਇਹਨਾਂ ਦੇ ਬੈਕਵਰਡ ਲਿੰਕੇਜ ਕੀ ਹੈ, ਅੱਗੇ ਇਹਨਾਂ ਨੂੰ ਕਿਹਨਾਂ ਨੂੰ ਦੇਣੀ ਸੀ, ਉਹਦੇ 'ਚ ਅਸੀਂ ਅੱਗੇ ਆਪਦੀ ਤਫਤੀਸ਼ ਕਰ ਰਹੇ ਹਾਂ।
ਕਿੱਥੋਂ ਲੈ ਕੇ ਆ ਰਹੇ ਸੀਗੇ, ਕਿੱਥੇ ਲੈ ਜਾਣੀ ਸੀ?
ਇਹ ਯੂਪੀ ਸਾਈਡ ਤੋਂ ਹੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਇਹਨਾਂ ਨੇ ਇਲਾਕੇ ਦੇ ਵਿੱਚ ਹੀ ਕਿਸੇ ਨੂੰ ਦੇਣੀ ਸੀਗੀ। ਉਹ ਹਜੇ ਸਾਡੀ ਤਫਤੀਸ਼ ਦਾ ਪਾਰਟ ਹੈ। ਅਸੀਂ ਅੱਜ ਇਹਨਾਂ ਦੀ ਪੁੱਛਗਿੱਛ ਕਰਕੇ ਅੱਗੇ ਫਰਦਰ ਕਾਰਵਾਈ ਕਰਾਂਗੇ।